ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਭਿੰਡੀਆਂ। ਭਿੰਡੀਆਂ ਨੂੰ ਅਸੀਂ ਧੋ ਕੇ ਚੰਗੀ ਤਰ੍ਹਾਂ ਪੂੰਝ ਲਾਂਗੇ। ਪੂੰਝ ਕੇ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਲੰਬਾ ਲੰਬਾ ਕੱਟ ਲਾਂਗੇ। ਕੱਟ ਕੇ ਸਾਡੀ ਕੜਾਹੀ 'ਚ ਤੇਲ ਮੈਂ ਪਹਿਲੇ ਗਰਮ ਕਰ ਲਿਆ ਸੀ। ਇਸ ਤੋਂ ਬਾਅਦ ਮੈਂ ਭਿੰਡੀਆਂ ਪਾ ਤੀਆਂ ਵਿੱਚ। ਇਹਦੇ ਵਿੱਚ ਜਿਹੜਾ ਭਿੰਡੀਆਂ 'ਚ ਮੋਇਸਚਰਾਈਜ਼ਰ ਹੁੰਦਾ, ਜਿਸ ਤਰ੍ਹਾਂ ਕਿ ਲੇਸਲਾਪਨ ਹੁੰਦਾ, ਅਸੀਂ ਉਹ ਪਹਿਲੇ ਖਤਮ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ। ਇਹ ਦੇਖੋ, ਚੰਗੀ ਤਰ੍ਹਾਂ ਭੁੰਨ ਲਈਆਂ ਹੈ ਭਿੰਡੀਆਂ। ਹੁਣ ਅਸੀਂ ਪਾ ਦਾਂਗੇ ਹਰੀਆਂ ਮਿਰਚਾਂ। ਮਿਰਚਾਂ ਨੂੰ ਅਸੀਂ ਵਿੱਚ ਚੀਰੇ ਦੇ ਦਾਂਗੇ। ਇਸ ਤੋਂ ਬਾਅਦ ਨਾਲ ਹੀ ਅਸੀਂ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਵੀ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਭਿੰਡੀਆਂ ਬਹੁਤ ਹੀ ਵਧੀਆ ਬਣਦੀਆਂ, ਬਹੁਤ ਸਵਾਦ ਬਣਦੀਆਂ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਭਿੰਡੀਆਂ ਨੂੰ, ਮੇਰੇ ਤਰੀਕੇ ਨਾਲ ਬਣਾ ਕੇ ਵੇਖਣਾ। ਹੁਣ ਅਸੀਂ ਇਹ 'ਚ ਪਾਵਾਂਗੇ ਲੂਣ, ਮਿਰਚ ਮਸਾਲਾ। ਛੋਟਾ ਸਪੂਨ ਮੈਂ ਲਿਆ ਲਾਲ ਮਿਰਚ ਦਾ, ਦੋ ਸਪੂਨ ਮੈਂ ਲਏ ਆ ਲੂਣ ਦੇ, ਅਤੇ ਹਲਦੀ ਲਈ ਹੈ ਡੇਢ ਚਮਚ, ਦੋ ਸਪੂਨ ਮਸਾਲੇ ਆ। ਹਲਕੀ ਜਿਹੀ ਮੈਂ ਦੇਗੀ ਮਿਰਚ ਸੁੱਟੀ ਆ ਵਿੱਚ। ਤੁਹਾਡਾ ਆਪਸ਼ਨ ਹੈਗਾ, ਤੁਸੀਂ ਪਾ ਸਕਦੇ, ਅਗਰ ਨਹੀਂ ਹੈ ਤਾਂ ਕੋਈ ਗੱਲ ਨਹੀਂ। ਹੁਣ ਮੈਂ ਥੋੜ੍ਹਾ ਜਿਹਾ ਆਮਚੂਰ ਪਾਉਣ ਲੱਗੀ ਹਾਂ, ਛੋਟਾ ਸਪੂਨ। ਇੰਨਾ ਇਹ ਹੈ ਕਿ ਥੋੜ੍ਹਾ ਜਿਹਾ ਖਟਾਸ ਵਿੱਚ ਆ ਜਾਂਦੀ ਆ, ਬਹੁਤ ਸਵਾਦ ਲੱਗਦੀਆਂ ਭਿੰਡੀਆਂ। ਅਗਰ ਨਾਰਦਾਨਾ ਪਾਉਣਾ ਚਾਹੁੰਦੇ ਤੁਸੀਂ, ਨਾਰਦਾਨਾ ਪਾ ਲਓ। ਮੇਰੇ ਕੋਲ ਆਮਚੂਰ ਹੈਗਾ। ਵੈਸੇ ਮੈਨੂੰ ਆਮਚੂਰ ਬਹੁਤ ਪਸੰਦ ਲੱਗਦਾ, ਅਤੇ ਇਸ ਕਰਕੇ ਮੈਂ ਆਮਚੂਰ ਪਾ ਲਿਆ ਵਿੱਚ। ਆਹ ਵੇਖੋ, ਭਿੰਡੀਆਂ ਬਣਨ ਵਾਲੀਆਂ ਹੀ ਆ ਸਾਡੀਆਂ। ਇਹ ਤੋਂ ਬਾਅਦ ਜ਼ਿਆਦਾ ਟਾਈਮ ਨਹੀਂ ਲੱਗਦਾ, ਥੋੜ੍ਹਾ ਹੀ ਟਾਈਮ ਲੱਗਦਾ ਅਤੇ ਭਿੰਡੀਆਂ ਬਣ ਕੇ ਰੈਡੀ ਹੋ ਜਾਂਦੀਆਂ ਸਾਡੀਆਂ। ਆਹ ਦੇਖੋ, ਸਾਡੀਆਂ ਭਿੰਡੀਆਂ ਬਣ ਕੇ ਤਿਆਰ ਹੋ ਗਈਆਂ। ਕਿੱਦਾਂ ਲੱਗੀ ਤੁਹਾਨੂੰ ਮੇਰੀ ਵੀਡੀਓ, ਜ਼ਰੂਰ ਦੱਸਣਾ ਔਰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰ। ਇਹਦੇ ਨਾਲ ਮੇਰਾ ਬਹੁਤ ਹੌਸਲਾ ਵੱਧਦਾ ਔਰ ਕਮੈਂਟ ਵਿੱਚ ਜ਼ਰੂਰ ਦੱਸਣਾ। Thank.